ਮਾਲਵੇ ਤੇ ਮਾਝੇ ਦਾ ਮਿਕਸ ਜਿਹਾ ਏਰੀਆ ਆ ਗਿਆ। ਇਧਰੋਂ ਮਾਝਾ ਸ਼ੁਰੂ ਹੋ ਜਾਂਦਾ, ਦੂਜੇ ਪਾਸੇ ਮਾਲਵਾ ਅੱਗੇ ਚੱਲ ਪੈਂਦਾ।
ਹਾਂਜੀ ਹਾਂਜੀ ਹਾਂਜੀ, ਮਾਲਵਾ ਚੱਲ।
ਤੇ ਇੱਥੇ ਜਿਹੜੀ ਮਾਰ ਪੈਂਦੀ ਹੈ, ਹਰੀਕੇ ਹੈੱਡ ਹੈ, ਬਿਲਕੁਲ ਨੇੜੇ ਪੈ ਗਿਆ।
ਹਾਂਜੀ ਹਾਂਜੀ, ਹਰੀ।
ਸਤਲੁਜ ਤੇ ਬਿਆਸ ਦਾ ਜਿੱਥੇ ਸੰਗਮ ਹੁੰਦਾ ਹੈ ਹਰੀਕੇ ਪੱਤਣ, ਉਸ ਤੋਂ ਅੱਗੇ ਜਦੋਂ ਪਾਣੀ ਜਾਂਦਾ ਹੈ ਤਾਂ ਆ ਇਸ ਏਰੀਏ ਨੂੰ ਪੂਰਾ ਮਾਰ ਕਰਦਾ ਹੈ। ਇੱਥੇ ਕਿੰਨਾ ਕੁ ਪਾਣੀ ਸੀ ਬਾਪੂ ਜੀ ਜਦੋਂ ਮਤਲਬ ਪਹਿਲਾਂ ਪਾਣੀ ਆਇਆ ਸ਼ੁਰੂ ਸ਼ੁਰੂ ਦੇ ਵਿੱਚ, ਹੁਣ ਦੋ ਚਾਰ ਜਦੋਂ ਸਟਾਰਟਿੰਗ ਹੋਈ ਹੈ
ਇੱਥੇ ਇੱਥੇ ਦਸ ਦਸ ਫੁੱਟ ਪਾਣੀ ਵਗ ਗਿਆ, ਇੰਨਾ ਇੰਨਾ ਉੱਚਾ ਸੀ ਇੱਥੇ ਇਸ ਜਗ੍ਹਾ ਤੇ, ਯਾਨੀ ਛੇ ਸੱਤ ਸੱਤ ਫੁੱਟ ਇੱਥੇ ਥੱਲੜਾ ਪਾ ਕੇ ਦਸ ਦਸ ਫੁੱਟ ਪਾਣੀ ਪੂਰਾ ਸੀ।
ਇਸ ਜਗ੍ਹਾ ਤੇ? ਮਤਲਬ ਤੁਸੀਂ ਤੁਹਾਡਾ ਜਿਵੇਂ ਉਹ ਤੁਹਾਡਾ ਸਾਹਮਣੇ ਘਰ ਹੈ, ਉੱਥੇ ਤੱਕ ਮਤਲਬ ਤੁਹਾਡੇ ਘਰ ਦੇ ਸੇਮ ਤੁਹਾਨੂੰ ਦਿਖਾਈ ਦਿੰਦੀ ਹੈ ਵੀ ਉੱਥੇ ਫਿਰ ਪਹੁੰਚਣ ਦਾ ਸਾਧਨ ਤੁਹਾਡੇ ਕੋਲ?
ਹਾਂਜੀ ਹਾਂਜੀ। ਆਹ ਦਾ ਘਰ ਹੈ ਨਾ, ਇਹ ਘਰ ਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਦੋ ਘਰਾਂ ਦੇ।
ਹਾਂਜੀ, ਆਹ ਸਾਹਮਣੇ ਜਿਹੜਾ ਆਹ ਚਿੱਟੀ ਟੈਂਕੀ ਵਾਲਾ ਘਰ ਹੈ, ਇਸ ਇਸ ਘਰ ਦੇ ਵਿੱਚ?
ਹਾਂ, ਇਹਦੇ ਇਹਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਅੰਦਰ ਅੰਦਰ ਹੀ ਲੱਗਾ ਹੋਇਆ।
ਅੱਛਾ, ਘਰ ਦੇ ਅੰਦਰ ਵੀ ਤਿੰਨ ਤਿੰਨ ਫੁੱਟ ਸੀ। ਕਿੰਨਾ?
ਲੱਗ ਗਿਆ ਅੰਦਰ। ਚਲੋ ਵਿਖਾਉਣੇ ਜਿਹਨੂੰ ਛਾਤੀ ਵੇਖੀਏ।
ਆਓ ਦੇਖੀਏ ਮਾੜਾ ਜਿਹਾ, ਨਾਲ ਤਾਂ ਦੇਖ ਲਾਂਗੇ, ਨਾਲੇ ਆ ਇੱਧਰ ਘਰਾਂ ਦਾ ਪਤਾ ਲੱਗ ਜਾਂਦਾ।
ਇਸ ਘਰ 'ਚ ਵੀ ਇਸ ਘਰ 'ਚ ਵੀ ਸਾਰੇ ਵੜਿਆ ਗਿਆ।
ਆ ਫਸਲਾਂ ਜਿਹੜੀਆਂ ਲੋਕਾਂ ਦੀਆਂ ਖਰਾਬ ਹੋ ਗਈਆਂ ਜੀ, ਸਰਕਾਰ ਨੇ ਕਿਹਾ ਕਿ ਵੀਹ ਵੀਹ ਹਜ਼ਾਰ ਰੁਪਇਆ ਦਵਾਂਗੇ, ਤੁਹਾਨੂੰ ਕੀ ਲੱਗਦਾ ਵੀਹ ਹਜ਼ਾਰ ਨਾਲ ਤਾਂ ਖਰਚਾ ਪੂਰੀ ਪੂਰਾ ਨਹੀਂ ਹੋਣਾ?
ਖਰਚਾ ਨਹੀਂ ਪੂਰਾ ਹੋਣਾ, ਪਰ ਕੀ ਕਹਿ ਸਕਦੇ ਵੀ ਹੋਣਾ ਤਾਂ ਖਰਚਾ ਪੂਰਾ ਨਹੀਂਗਾ ਤੇ ਪਰ ਬਾਕੀ ਹੁਣ ਸਰਕਾਰ ਤੋਂ ਵੀ ਉਹ ਤਾਂ ਸਰਕਾਰ ਦੀ ਸਹਾਇਤਾ ਜਿੰਨੀ ਕਰ ਸਕੇ।
ਹੂੰ, ਬਿਲਕੁਲ ਬਿਲਕੁਲ।
ਹਾਂ, ਤੇ ਇਹ ਤੋਂ ਵੱਧ ਤਾਂ ਕੁਛ ਵੀ ਨਹੀਂ, ਅਸੀਂ ਤਾਂ ਕੁਛ ਕਰ ਨਹੀਂ ਸਕਦੇ। ਅਸੀਂ ਤਾਂ ਇਹ ਸਾਡਾ ਅੱਸੀ ਅੱਸੀ ਹਜ਼ਾਰ ਦਾ ਝੋਨਾ ਸੀ।
ਆਹੋ, ਇੱਕ ਇੱਕ ਕਿੱਲੇ ਚੋਂ ਅੱਸੀ ਹਜ਼ਾਰ ਦਾ ਝੋਨਾ ਨਿਕਲਣਾ ਸੀ, ਪਰ ਵੀਹ ਹਜ਼ਾਰ ਦਾ ਖਰਚਾ ਵੀ ਪੂਰਾ ਨਹੀਂ ਹੋਣਾ।
ਹਾਂ
ਤੇ ਕੱਲਾ ਇਹ ਨੁਕਸਾਨ ਨਹੀਂ, ਹੋਰ ਬੜੇ ਨੁਕਸਾਨ ਨੇ, ਘਰਾਂ ਦੇ ਨੁਕਸਾਨ ਹੋ ਗਿਆ ਤੁਹਾਡੇ। ਆ ਜਿਹੜੀ ਸਾਹਮਣੇ ਕੰਧ ਡਿੱਗੀ ਹੈ, ਇਹ ਇਹ ਇਸ ਹੜ੍ਹ ਦੇ ਕਾਰਨ ਹੀ ਡਿੱਗੀ ਹੈ।
ਹਾਂਜੀ, ਮਾਂ ਹਾਂ ਹਾਂ, ਹੜ੍ਹ ਕਾਰਨ ਡਿੱਗੀ, ਪਾਣੀ ਦਾ ਕਾਰਨ ਡਿੱਗੀ, ਵਿੱਚ ਪਾਣੀ ਤੇ ਡਿੱਗੀ। ਅਸੀਂ ਅਸੀਂ ਸਾਰਾ ਸਾਰੇ ਘਰਾਂ ਨੂੰ ਇਹ ਜੋ ਖੜਕਾ ਸੁਣਿਆ, ਕਿਤੇ ਫੋਨ ਲਾ ਲਾ ਪੁੱਛਣੇ ਵੀ ਕਿਹਦਾ ਮਕਾਨ ਜਾ ਪਿਆ, ਫੇਰ ਪਤਾ ਲੱਗਾ।
ਤੇ ਅੰਦਰ ਮਤਲਬ ਪਸ਼ੂ ਵੀ ਹੋਣਗੇ, ਤੂੜੀ ਹੋਏਗੀ।
ਪਸ਼ੂ ਤਾਂ ਫਿਰ ਰਿਸ਼ਤੇਦਾਰੀ ਚ ਘਲਾਉਣੇ ਪੈਂਦੇ ਆ, ਰਿਸ਼ਤੇ ਰਿਸ਼ਤੇਦਾਰੀ ਚ ਘਲਾਤੇ ਤਕਰੀਬਨ ਹੀ।
ਅੱਛਾ, ਸਾਰੇ ਪਸ਼ੂ ਰਿਸ਼ਤੇਦਾਰੀ ਚ ਘਲਾਤੇ,
ਆਹੋ, ਘਲਾ ਹੀ ਦੇਈਦੇ, ਵਿੱਚੋਂ ਕੋਈ ਥੋੜੇ ਘਣੇ ਰਹਿ ਜਾਂਦੇ ਆ, ਜ਼ਿਆਦੇ ਘਲਾ ਘਲੂ ਦੇਈਦੇ।
ਕੋਈ ਦੁੱਧ ਵਾਲਾ ਇੱਕ ਅੱਧਾ ਰੱਖ ਲਈਦਾ ਜੇ ਸਾਂਭਣਾ ਹੋਵੇ।
ਹਾਂਜੀ ਹਾਂਜੀ, ਜਿੰਨੇ ਕੁ ਜੀ ਉਸ ਹਿਸਾਬ ਨਾਲ ਰਹਿੰਦੇ, ਉਸ ਹਿਸਾਬ ਨਾਲ ਫਿਰ ਰੱਖ ਲਈਦਾ।
ਇਹ ਫਿਰੋਜ਼ਪੁਰ ਦਾ ਬਡਾਲਾ ਪਿੰਡ ਹੈ, ਬਡਾਲੇ ਪਿੰਡ ਦੀ, ਬੰਡਾਲਾ ਬੰਡਾਲਾ ਪਿੰਡ ਦੀ ਜ਼ਮੀਨ ਹੈ।
ਹਾਂਜੀ, ਬਨਾਲਾ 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 ਬਨਾਲਾ।
ਆਪਾਂ ਬੰਡਾਲੇ ਪਿੰਡ ਦੇ ਇਹ।
ਤੇ ਜ਼ਮੀਨ ਜਿੰਨੀ ਸਾਡੀ ਸਾਰੀ ਮਾਲਕੀ ਆ, ਕਾਗਜ਼ੀ ਕਾਗਜ਼ੀ, ਕੋਈ ਇਹਦੇ ਸਰਕਾਰੀ ਪੈਲੀ ਨਹੀਂ ਹੈਗੀ ਸਾਡੇ ਦੇ ਵਿੱਚ।
ਅੱਛਾ ਜੀ, ਸਾਰੀ ਕਾਗਜ਼ਾਂ ਦੇ ਵਿੱਚ ਪੱਕੀ ਮਾਲਕੀ ਹੈ।
ਦਰਿਆ ਦੇ ਵਿੱਚ ਵੀ ਸਰਕਾਰੀ ਪੈਲੀ ਨਹੀਂ ਹੈਗੀ, ਦਰਗਾਹ ਦਰਿਆ ਵੀ ਸਾਡੀਆਂ ਮਾਲਕੀਆਂ ਪੈਲੀਆਂ 'ਚ ਵਗਦਾ।
ਇਹ ਜਿਹੜੀ ਜ਼ਮੀਨ ਹੈ, ਇਹ ਲੋਕਾਂ ਦੀ ਆਪਣੀ ਰਜਿਸਟਰੀ ਵਾਲੀ ਜ਼ਮੀਨ ਹੈ।
ਹਾਂ, ਰਜਿਸਟਰੀ ਵਾਲੀ।
ਔਰ ਜਿਹੜਾ ਦੋ ਹਜ਼ਾਰ ਤੇਈ ਚ ਜਦੋਂ ਬਾਪੂ ਹੜ੍ਹ ਆਇਆ ਸੀ, ਉਦੋਂ ਉਦੋਂ ਮਤਲਬ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ, ਉਹ ਮਿਲ ਗਿਆ ਸੀ ਹਰਜਾਨਾ ਜਾਂ ਇੱਥੇ ਨਹੀਂ ਮਿਲਿਆ ਕਿਸੇ ਨੂੰ?
ਉਹਨਾਂ ਹੀ ਅਠਾਹਠ ਅੱਠ ਸੌ ਰੁਪਈਆ ਸੀ, ਕਈ ਵਿੱਚ ਉਹ ਵੀ ਰਹਿ ਗਏ, ਕਈਆਂ ਸਾਹਿਬ ਮਿਲ ਗਿਆ, ਕਈ ਵਿੱਚ ਰਹਿ ਵੀ ਗਏ ਸੀ।
ਅੱਛਾ,
ਕਮਰਿਆਂ ਤੋਂ ਉਹਨਾਂ ਕਹੇ ਸੀ, ਕਮਰਿਆਂ ਦੇ ਕਿਸੇ ਨੂੰ ਨਹੀਂ ਮਿਲੇ ਡਿੱਗਿਆਂ ਡੁੱਗਿਆਂ ਦੇ।
ਆਹੋ, ਜਿਵੇਂ ਘਰਾਂ ਦਾ ਨੁਕਸਾਨ ਬੜਾ ਹੋਇਆ, ਆਪਾਂ ਇੱਥੇ ਦੇਖਿਆ ਇੱਧਰ ਘਰ ਡਿੱਗਿਆ, ਕੰਧ ਡਿੱਗੀ ਹੋਈ ਹੈ, ਤੇ ਆ ਸਾਹਮਣੇ ਜਿਵੇਂ ਕਾਲੇ ਪਾਣੀ ਦੀ ਸਜ਼ਾ ਇੱਕ ਤਰ੍ਹਾਂ ਨਾਲ ਮਿਲਦੀ ਸੀ ਪਹਿਲਾਂ, ਉਹ ਕਾਲਾ ਪਾਣੀ ਬਣਿਆ ਪਿਆ ਇੱਥੇ।
ਹਾਂ, ਆਹ ਵੇ ਘਰੇ, ਐ ਘਰੇ ਨਿਸ਼ਾਨੀ ਲੱਗੀ ਆ, ਆਹ ਵੀ ਡਿੱਗੀ ਹੈ ਵੀ ਉਹਨਾਂ ਦਾ।
ਤੇ ਬਿਮਾਰੀਆਂ ਦਾ ਵੀ ਖਤਰਾ ਲਗਾਤਾਰ ਚੱਲਦਾ ਹੀ ਹੈ ਹੁਣ, ਕਿਉਂਕਿ ਪਾਣੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਥੇ ਝੋਨਾ ਬਿਲਕੁਲ ਹਰਾ ਸੀ, ਪੱਕਣ ਨੂੰ ਤਿਆਰ ਸੀ, ਪਰ ਵਿੱਚ ਹੀ ਗਲ ਕੇ ਇੱਕਦਮ ਇਹ ਪਾਣੀ ਕਾਲਾ ਹੋ ਗਿਆ। ਹੁਣ ਪਾਣੀ ਉੱਤਰ ਗਿਆ, ਪਾਣੀ ਘਟ ਗਿਆ। ਪਹਿਲਾਂ ਇੱਥੇ ਅੱਠ ਅੱਠ ਦਸ ਦਸ ਫੁੱਟ ਪਾਣੀ ਦੱਸਿਆ ਜਾ ਰਿਹਾ ਸੀ।
ਪਾਣੀ ਘਟ ਗਿਆ, ਪਰ ਜਿਹੜਾ ਝੋਨਾ ਵਿੱਚ ਗਲਣ ਕਰਕੇ ਸਾਰਾ ਹੀ ਕਾਲਾ ਪਾਣੀ ਪੈ ਗਿਆ ਔਰ ਦਰਿਆ ਦੇ ਵਿੱਚੋਂ ਨਿਕਲ ਕੇ ਜਿਹੜੀ ਬੂਟੀ ਵਗੈਰਾ ਇਹ ਪਹੁੰਚੀ ਹੋਈ ਹੈ ਘਰਾਂ ਤੱਕ।
ਇਹ ਇਹਨਾਂ ਦੇ ਘਰੇ ਲੱਗੀ ਹੋਈ ਸਾਰੀ, ਘਰੋਂ ਆ ਸਾਰੀ ਗੱਡੀ ਚੁੱਕਣ ਨੇ ਆਣ ਕੇ।
ਆਹ ਦੇਖੋ, ਆਪਾਂ ਦਿਖਾਈਏ ਜੇ ਇਹ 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 ਘਰ ਸ਼ੌਂਕ ਨਾਲ ਲੋਕੀ ਮਿਹਨਤ ਕਰਕੇ ਬਣਾਉਂਦੇ ਆ, ਆਮ ਜ਼ਿਮੀਦਾਰ ਨੇ ਇੱਕ ਘਰ ਬਣਾਇਆ ਤੇ ਤੁਸੀਂ ਇਸ ਘਰ ਦੇ ਵਿੱਚ ਪਾਣੀ ਜੇ ਤੁਹਾਨੂੰ ਦੱਸੀਏ ਤਾਂ ਇੱਥੇ ਇੱਥੇ ਤੱਕ ਪਾਣੀ ਹੈ, ਨਿਸ਼ਾਨੀ ਲੱਗੀ ਹੈ, ਆਪਾਂ ਨੇੜੇ ਆ ਕੇ ਦਿਖਾ ਸਕਦੇ ਆ ਕਿ ਇਹ ਜਿਹੜਾ ਘਰ ਹੈ ਨਾ, ਇਹ ਬੜਾ ਉੱਚਾ ਹੈ।
ਇੰਨੇ ਇੰਨਾ ਪਾਣੀ ਲੱਗਾ, ਤਿੰਨ ਤਿੰਨ ਫੁੱਟ ਪਾਣੀ ਸੀ।
ਆਹ ਧੁਰ ਦੀ ਧੁਰ ਸਿਰੇ ਤੱਕ ਤੁਸੀਂ ਦੇਖੋਗੇ, ਇੱਥੇ ਤੱਕ ਇੱਥੇ ਤੱਕ ਪਾਣੀ ਲੱਗਾ ਹੋਇਆ ਸੀ ਔਰ ਜ਼ਮੀਨ ਨਾਲੋਂ ਬੜਾ ਉੱਚਾ ਹੈ ਇਹ। ਤੁਸੀਂ ਦੇਖੋਗੇ ਤਾਂ ਜ਼ਮੀਨ ਨਾਲੋਂ ਉੱਚਾ ਹੈ। ਮਿਹਨਤ ਕਰਕੇ ਆਮ ਕਿਸਾਨ ਇੱਕ ਜ਼ਿੰਦਗੀ 'ਚ, ਪੂਰੀ ਜ਼ਿੰਦਗੀ 'ਚ ਇੱਕ ਘਰ ਬਣਦਾ ਤੇ ਜੇ ਉਹੀ ਘਰ ਐਦਾਂ ਸਿੱਲ ਨਾਲ ਹੜ੍ਹ ਦੀ ਭੇਂਟ ਚੜ ਜੇ ਤੇ ਸਰਕਾਰਾਂ ਇੱਕ ਹਰਜਾਨੇ ਦੇ ਤੌਰ ਤੇ ਚਾਲੀ ਕੁ ਹਜ਼ਾਰ ਰੁਪਇਆ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਘਰ ਕਹਿੰਦੇ ਪੂਰਾ ਢਹਿ ਜਾਏਗਾ। ਜੇ ਕਿਸੇ ਦਾ ਪਸ਼ੂ ਮਰ ਗਿਆ ਤਾਂ ਉਹਨੂੰ ਸਾਢੇ ਸੈਂਤੀ ਹਜ਼ਾਰ ਰੁਪਇਆ। ਪਰ ਜਿੰਨੇ ਜਿਹੜੇ ਘਰ ਸੇਮ ਨੇ ਖਾ ਲਏ ਹੈ, ਹੁਣ ਜਿਵੇਂ ਇਸ ਘਰ ਦੀ ਹੈ ਜਿਹੜੀ ਇੱਕ ਆਪਾਂ ਕਹਿੰਦੇ ਆ ਲਾਈਫ ਹੁੰਦੀ ਹੈ ਘਰ ਦੀ, ਉਹ ਘਟ ਜਾਂਦੀ ਹੈ। ਇਹਦੀ ਨਿਉ ਦੇ ਵਿੱਚ ਪਾਣੀ ਪੈ ਗਿਆ ਇਸ ਘਰ ਦੇ ਵਿੱਚ, ਜੇ ਇਹਨੇ ਪੰਜਾਹ ਸਾਲ ਸੱਠ ਸਾਲ ਵਧੀਆ ਰਹਿਣਾ ਸੀ ਤਾਂ ਇਹਦੀ ਜਿਹੜੀ ਲਾਈਫ ਹੈ ਉਹ ਅੱਧੀ ਰਹਿ ਗਈ ਹੈ। ਤੇ ਜਿਹੜਾ ਤੁਸੀਂ ਦੇਖੋਗੇ ਸਾਹਮਣੇ ਆਲੇ ਦੁਆਲੇ ਪੂਰੀਆਂ ਕੰਧਾਂ ਸਿੱਲ ਨਾਲ ਭਰੀਆਂ ਪਈਆਂ ਨੇ, ਹੌਲੀ ਹੌਲੀ ਸੀਮੈਂਟ ਵੀ ਕਈ ਵਾਰੀ ਉਖੜਨਾ ਸ਼ੁਰੂ ਹੋ ਜਾਂਦਾ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਘਰਾਂ ਨੂੰ ਵੀ ਥੋੜਾ ਬਹੁਤ ਹਰਜਾਨਾ ਜ਼ਰੂਰ, ਮਤਲਬ ਜਿਹੜਾ ਮੁਆਵਜ਼ਾ ਮਿਲੇ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਫਿਰ ਕੇ ਸੇਮ ਆ ਗਈ ਹੈ ਔਰ ਨੁਕਸਾਨ। ਨਵਾਂ ਘਰ ਬਣਿਆ, ਨਵਾਂ ਘਰ ਬਣਨ ਤੋਂ ਬਾਅਦ ਜਦੋਂ ਐਵੇਂ ਸੇਮ ਆ ਜਾਂਦੀ ਹੈ ਤੇ ਜਿਹੜੀ ਮਕਾਨ ਦੀ ਲਾਈਫ ਹੈ ਉਹ ਘਟ ਜਾਂਦੀ ਹੈ। ਇੱਥੇ ਤੱਕ ਤੁਸੀਂ ਦੇਖ ਸਕਦੇ ਹੋ ਪਾਣੀ ਨਿਉਆਂ ਦੇ ਵਿੱਚ ਵੀ ਆਹ ਜਿਹੜੀਆਂ ਚੀਜ਼ਾਂ ਨੇ, ਟਾਈਲਾਂ ਨੇ, ਇਹ ਸਾਰੀਆਂ ਟਾਈਲਾਂ ਖਰਾਬ ਹੋ ਗਈਆਂ ਨੇ। ਕਿੰਨਾ ਕਿੰਨਾ ਪਾਣੀ ਨਿਉਆਂ 'ਚ ਗਿਆ ਹੋਏਗਾ। ਹਾਂਜੀ,
ਆਹ ਲੱਗਾ ਆ ਦੀਸਿਆ।
ਇਹ ਜਦੋਂ ਜਦੋਂ ਆਇਆ ਪਾਣੀ ਪਹਿਲੇ ਦਿਨ ਜੀ, ਉਦੋਂ ਪਹਿਲੇ ਦਿਨ ਹੀ ਕਿੰਨਾ ਕਿੰਨਾ ਕੁ ਪਾਣੀ ਆ ਗਿਆ ਸੀ?
ਇੱਥੇ ਪਹਿਲੇ ਦਿਨ ਹੀ ਜਦੋਂ ਆ ਗਿਆ ਤਾਂ ਉਦੋਂ ਹੀ ਚੜ੍ਹਨਾ ਸ਼ੁਰੂ ਹੋ ਗਿਆ ਇਸ ਥਾਂ ਤੇ।
ਫਿਰ ਕਿ ਮੈਂ ਜਦੋਂ ਹੁਣ ਤਾਂ ਚਲੋ ਪ੍ਰਮਾਤਮਾ ਦੀ ਮਿਹਰ ਹੋਈ ਹੈ, ਇੱਕ ਵਾਰ ਪਾਣੀ ਘਟਿਆ, ਤੇ ਜਦੋਂ ਪੂਰਾ ਪਾਣੀ ਆ ਗਿਆ ਸੀ ਤੇ ਫਿਰ ਪਰਿਵਾਰ ਕਿਵੇਂ ਇੱਥੋਂ ਨਿਕਲੇ?
ਹਾਂ ਹਾਂ, ਇਹ ਤਾਂ ਪਰਿਵਾਰ ਇਹਦੇ ਸਹੁਰੇ ਉੱਥੇ ਦੂਲੇ ਵਾਲੇ।
ਅੱਛਾ ਜੀ।
ਫਿਰ ਉਹ ਟਰੈਕਟਰ ਟਰਾਲੀਆਂ ਲੈ ਤੇ ਪਾਣੀ ਦੇ ਵਿੱਚ ਇਹਨਾਂ ਸਮਾਨ ਕੱਢਿਆ, ਵਿੱਚ ਹੀ ਉਹਨਾਂ ਨੇ ਸਾਰਾ ਡੰਗਰ ਕੱਢੇ। ਐਡੇ ਐਡੇ ਪਾਣੀ ਆ ਸੜਕ ਦੇ ਉੱਤੇ, ਇੱਥੇ ਪਾਣੀ ਚੜਿਆ ਸੀ ਉਦੋਂ।
ਅੱਛਾ। ਹੂੰ
ਇੱਥੋਂ ਸਿੱਧੀਆਂ ਉਹਨੇ ਟਰਾਲੀਆਂ ਭਰ ਕੇ ਪਹਿਲਾਂ ਦੋ ਗੇੜੇ ਲਾਏ ਸਮਾਨ ਦੇ, ਕਣਕ, ਸਮਾਨ, ਭਾਂਡਾ ਟੇਕਰ ਸਾਰਾ।
ਹੂੰ
ਫਿਰ ਉਹਨਾਂ ਮੱਝਾਂ ਕੱਢੀਆਂ, ਇਹਨਾਂ ਦੀਆਂ ਲੱਦੀਆਂ, ਉਹਨਾਂ ਦੀਆਂ ਲੱਦੀਆਂ, ਦੋਨਾਂ ਘਰਾਂ ਦੀਆਂ ਮੱਝਾਂ ਲੱਦੀਆਂ ਤੇ ਉੱਥੇ ਲੈ ਕੇ ਗਏ ਦੂਲੇ ਵਾਲੇ।
ਦੋਨੋਂ ਘਰਾਂ ਦੀਆਂ ਮੱਝਾਂ ਲੱਦੀਆਂ। ਮਤਲਬ ਹੁਣ ਇਹ ਘਰਾਂ ਦੀਆਂ ਜਿਹੜੀਆਂ ਮੱਝਾਂ ਨੇ ਉਹ ਰਿਸ਼ਤੇਦਾਰਾਂ ਦੇ ਖੜੀਆਂ ਨੇ ਆਪਣੇ।
ਰਿਸ਼ਤੇ ਇਹਨਾਂ ਦੀਆਂ ਰਿਸ਼ਤੇਦਾਰਾਂ ਦੀ ਅਜੇ ਕੱਢੀਆਂ ਤੇ ਉਹ ਕੱਲ ਲੈ ਆਏ।
ਅੱਛਾ, ਉਹ ਲੈ ਆਏ, ਪਾਣੀ ਘਟਣ ਕਰਕੇ ਲੈ ਆਏ ਆ।
ਉਹ ਕੱਲ ਲੈ ਆਏ, ਹਾਂ, ਉਹ ਕੱਲ ਲੈ ਆਏ।
ਤੇ ਬੱਚਿਆਂ ਨੂੰ ਵੀ ਇੱਕ ਡਰ ਦਾ ਮਾਹੌਲ ਵੀ ਹੋ ਜਾਂਦਾ ਜੀ।
ਹਾਂ, ਤੇ ਬੱਚੇ ਵੀ ਸਾਰੇ ਚਲੇ ਗਏ ਸੀ, ਇਕੱਲਾ ਇਕੱਲਾ ਬਜ਼ੁਰਗ ਹੀ ਉੱਧਰ ਰਹਿ ਗਿਆ ਸੀ ਇੱਕ। ਇਹ ਤੇ ਚਲੇ ਗਏ ਸੀ ਨਾ ਬੰਦ ਕਰਕੇ ਸਾਰਾ ਕੁਝ, ਇਹ ਤੇ ਚਲੇ ਗਏ ਇੱਥੋਂ ਤੇ ਅਸੀਂ ਰਹੇ ਘਰੇ, ਸਾਡਾ ਉਹ ਪਿਛਲਾ ਘਰ ਆਵੇ।
ਅੱਛਾ, ਘਰ ਦੇ ਵਿੱਚ ਇੱਕ ਇੱਕ। ਅੱਛਾ, ਉਹ ਤੁਹਾਡਾ ਇਦੋਂ ਪਿੱਛੇ ਆਇਆ ਆ, ਪਿੱਛੇ ਹੈ।
ਆਹੋ, ਸਾਡੇ ਕੋਠੇ ਵੀ ਡਿੱਗੇ ਆ, ਪਾਟੇ ਹੋਏ ਡਿੱਗੇ ਵੀ ਹੈਗੇ ਆ।
ਤੇ ਮਤਲਬ
ਪੱਠੇ ਕੋਠੇ ਬਾਲਿਆਂ ਵਾਲੀਆਂ ਛੱਤਾਂ ਨੇ ਡਿੱਗੇ ਵੀ ਆ ਤੇ ਪਾਟੇ ਵੀ ਹੈਗੇ।
ਤੁਹਾਡੇ ਮਤਲਬ ਕੋਠੇ ਹੀ ਪਟ ਗਏ ਆ। ਉੱਥੇ ਜਾਣ ਦਾ ਰਸਤਾ ਫਿਰ ਕੀ ਹੈ? ਵਿੱਚੋਂ ਦੀ ਪਾਣੀ ਦੇ ਵਿੱਚ?
ਉਹ ਤਾਂ ਪਾਣੀ ਆ ਜਾਂ ਬੇੜੀ ਤੇ ਜਾ
ਬੇੜੀ ਹੀ ਜਾਵਾਂਗੇ ਨਾ।
ਦੇਖੋ ਅਜੇ ਆਪਾਂ ਬੇੜੀ ਦੇ ਵਿੱਚ ਇੱਕ ਵਾਰ ਨਾ ਬਾਪੂ ਜੀ ਦਾ ਘਰ ਦੇਖ ਕੇ ਆਵਾਂਗੇ, ਨਾਲੇ ਤੁਹਾਨੂੰ ਲਾਈਵ ਦਿਖਾਉਨੇ ਆ ਕਿੰਨਾ ਕੁ ਨੁਕਸਾਨ ਹੋਇਆ।
ਜਿਹਦੇ ਤੇ ਜਾ ਸਕਦੇ ਆ ਤੇ ਬੇੜੀ ਹੋਵੇ ਖੜੀ, ਬੇੜੀ ਤੇ
ਆਪਾਂ ਇੱਕ ਵਾਰੀ ਚੱਲਦੇ ਆ, ਆਜੋ ਫਿਰ ਬੇੜੀ ਦੇ ਰਾਹੀਂ।
ਆਓ ਬੇੜੀ ਤੇ ਲੈ ਚੱਲ, ਬੇੜੀ ਤੇ ਲੈ
ਬਾਪੂ ਜੀ, ਇੱਕ ਵਾਰੀ ਬੇੜੀ ਦੇ ਰਾਹੀਂ ਆਪਾਂ ਚੱਲਦੇ ਆ, ਦੇਖ ਕੇ ਆਉਂਦੇ ਹਾਂ, ਨਾਲ ਤਾਂ ਘਰ ਦਾ ਨੁਕਸਾਨ ਕਿੰਨਾ ਕੁ ਹੋਇਆ।
ਆਵੇ ਆ ਤੂੜੀ ਤਾੜੀ।
ਤੇ ਆਹ ਦੇਖੀਏ ਜੀ ਆਪਾਂ ਨਾ ਇਸ ਘਰ ਦੇ ਵਿੱਚ ਜਿਹੜਾ ਪਾਣੀ ਪਿਆ ਸੀ, ਤਿੰਨ ਤਿੰਨ ਫੁੱਟ ਪਾਣੀ ਆ ਗਿਆ ਸੀ, ਆਹ ਸਾਰਾ ਨੁਕਸਾਨ ਹੈ। ਇਹ ਤਾਂ ਪੰਜਾਬ ਦਾ ਜਿਹੜਾ ਭਾਈਚਾਰਾ ਹੈ ਉਹ ਇੰਨਾ ਕੁ ਜ਼ਿਆਦਾ ਹੈ ਕਿ ਇੱਕ ਦੂਜੇ ਦੀ ਰਿਸ਼ਤੇਦਾਰ ਬਾਂਹ ਫੜਦੇ ਆ। ਜਿਵੇਂ ਇਸ ਪਰਿਵਾਰ ਦੇ ਰਿਸ਼ਤੇਦਾਰ ਸੀ, ਉਹ ਆ ਕੇ ਪਸ਼ੂਆਂ ਨੂੰ ਲੈ ਗਏ, ਪਰਿਵਾਰ ਨੂੰ ਲੈ ਗਏ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਭਰਨ ਕਰਕੇ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਭਰਨ ਕਰਕੇ ਆਹ ਤੂੜੀ ਸਾਰੀ ਖਰਾਬ ਹੋ ਗਈ ਹੈ। ਹੁਣ ਤਕਰੀਬਨ ਜੇ ਆਪਾਂ ਕਹੀਏ ਤਾਂ ਮਾਰਚ ਦੇ ਵਿੱਚ, ਮਾਰਚ ਅਪ੍ਰੈਲ ਦੇ ਵਿੱਚ ਅੱਗੇ ਤੂੜੀਆਂ ਆਉਣੀਆਂ ਨੇ ਤੇ ਤਕਰੀਬਨ ਹੁਣ ਸੱਤ ਅੱਠ ਮਹੀਨਿਆਂ ਦਾ ਜਿਹੜਾ ਸਮਾਂ ਹੈ, ਇਹ ਨਾ ਤੇ ਇੱਥੇ ਕੋਈ ਹਰਾ ਚਾਰਾ, ਪਾਣੀ ਉਤਰੇਗਾ, ਜ਼ਮੀਨ ਦੁਬਾਰਾ ਤਿਆਰ ਹੋਏਗੀ। ਤਕਰੀਬਨ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਾ ਕੇ ਆਪਾਂ ਕਹੀਏ ਚਾਰ ਮਹੀਨਿਆਂ ਤੱਕ ਜਾ ਕੇ ਹਰਾ ਚਾਰਾ ਤਿਆਰ ਹੁੰਦਾ ਹੈ।
ਹਰਿਆ ਤਿੰਨਾਂ ਚੌਂ ਮਹੀਨਿਆਂ ਨੂੰ ਜਾ ਕੇ ਮਿਲੂਗਾ, ਉਦੋਂ ਪਹਿਲਾਂ ਨਹੀਂ ਮਿਲ ਸਕਦਾ ਹਰਿਆ ਚਾਰਾ।
ਜਿਹੜਾ ਉਹ ਮਕਾਨ ਹੈ ਉਹ ਤਾਂ ਜ਼ਿਆਦਾ ਨੀਵਾਂ ਹੋਏਗਾ ਤੁਹਾਡੇ ਵਾਲਾ ਤਾਂ।
ਹਾਂ, ਉਹ ਤੇ ਵਿਖਾਉਣੇ ਚੱਲ ਗਿਆ।
ਆਓ ਉਹ ਮਕਾਨ ਵੀ ਆਪਾਂ ਇੱਕ ਵਾਰੀ ਦੇਖਦੇ ਹਾਂ, ਕਿਉਂਕਿ ਨੁਕਸਾਨ ਬੜਾ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਬੰਡਾਲਾ ਬੰਡਾਲਾ ਪਿੰਡ ਦੀ ਇਹ ਜ਼ਮੀਨ ਹੈ, ਬੰਡਾਲਾ ਪਿੰਡ ਦੇ
ਬਸਤੀ ਰੋੜਾ ਦੀ ਲਿਖਾਈ ਵਿੱਚ।
ਨਾਲ ਰੋੜ ਵਾਲੀ ਵੀ।
ਹਾਂ, ਇਹ ਪਿੰਡ ਬੰਡਾਲਾ, ਬਸਤੀ ਰੋੜਾ ਵਾਲੀ ਲਿਖੀ ਹੈ, ਪੰਚਾਇਤ ਵੱਖਰੀ ਕੀਤੀ ਸੀ।
ਅੱਛਾ, ਇਹ ਪੰਚਾਇਤ ਡੇਰਿਆਂ ਦੀ ਵੱਖਰੀ ਪੰਚਾਇਤ ਹੈ।
ਹਾਂ, ਡੇਰਿਆਂ ਦੀ ਵੱਖਰੀ ਚਾਹੇ ਉਹ ਵੱਡੇ ਰੋਡ ਤੋਂ ਉਹ ਤਾਂ ਬਸਤੀ ਰੋੜਾ ਵਾਲੀ ਵਾਦੀ, ਕਾਗਜ਼ ਪੱਤਰ ਸਾਰਾ ਬੰਡਾਲੇ ਨਾਲ ਹੀ ਚੱਲਦਾ।
ਅੱਛਾ, ਕਾਗਜ਼ ਪੱਤਰ ਬੰਡਾਲੇ ਨਾਲ ਹੀ ਚੱਲਦਾ ਤੇ ਬਸਤੀ ਰੋਡ ਵਾਲੀ ਬਸਦੀ ਹੈ।
ਆਧਾਰ ਕਾਰਡ, ਵੋਟ ਕਾਰਡ, ਜੋ ਵੀ ਕੁਛ ਹੈਗਾ ਉਹ ਬਣਾ ਲੈਣਾ।
ਇਸ ਇਸ ਇਲਾਕੇ ਦੇ ਵਿੱਚ
ਬੰਡਾਲੇ ਦੀ ਧਰਤੀ ਸਾਰੀ।
ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਨਾ, ਉਹਨਾਂ ਨੇ ਬੜੀ ਲੋਕਾਂ ਦੀ, ਬਾਪੂ ਜੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੇ ਕਿੰਨੀ ਕੁ ਲੋਕਾਂ ਦੀ ਬਾਂਹ ਫੜੀ ਹੈ ਇੱਥੇ ਇਸ ਇਲਾਕੇ ਦੇ ਵਿੱਚ?
ਬਸ ਹੁਣ ਸਾਡੇ ਕੋਲ ਤੇ ਕੱਲ ਪਰਸੋਂ ਦੇ ਅੱਪੜ ਲੱਗੇ ਆ, ਨਹੀਂ ਤੇ ਬੰਡਾਲੇ ਹੀ।
ਪਹਿਲਾਂ ਪਾਣੀ ਜ਼ਿਆਦਾ ਹੋਣ ਕਰਕੇ ਪਿੱਛੇ ਰੁਕ ਜਾਂਦੇ।
ਪਹਿਲੋਂ ਪਾਣੀ ਜ਼ਿਆਦਾ ਕਰਕੇ ਸਾਡੇ ਤੱਕ ਪਹੁੰਚ ਨਹੀਂ ਹੋਈ ਉਹਨਾਂ ਦੀ, ਪਾਣੀ ਦੇ ਇੱਥੇ ਤਾਂ ਹਮਲਾ ਇੱਦਾਂ ਦਾ ਸੀ।
ਇੱਕ ਆ ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਵਾਲੇ ਮੁੰਡੇ ਕਿਸ਼ਤੀਆਂ ਤੇ ਸੇਵਾ ਕਰ ਰਹੇ ਸੀਗੇ, ਉਹਨਾਂ ਬਾਰੇ ਤੁਹਾਨੂੰ ਪਤਾ ਲੱਗਿਆ ਹੋਵੇ ਕਿਵੇਂ ਸੇਵਾ ਲੱਗੀ ਉਹਨਾਂ ਦੀ, ਵੀ ਉਹ ਕਿਸ਼ਤੀਆਂ ਤੇ ਘੁੰਮ ਰਹੇ ਸੀਗੇ, ਲੋਕਾਂ ਨੂੰ ਰਾਤ ਨੂੰ ਕੱਢ ਰਹੇ ਸੀ ਘਰਾਂ ਚੋਂ?
ਹਾਂ, ਉਹ ਹਾਂ, ਇੱਥੇ ਦਲ ਦਲ ਆਏ ਸੀ, ਕਿਸ਼ਤੀਆਂ ਵਾਲੇ ਆਏ ਜ਼ਰੂਰ ਆਏ ਆਏ ਸੀ।
ਆਏ ਸੀ।
ਉਹਨਾਂ ਜੇ ਕਿਸੇ ਨੂੰ ਲੋੜਵੰਦ ਹੈਗੀ ਹੈ, ਲੋੜਵੰਦ ਲਓ।
ਹੂੰ
ਅਸੀਂ ਵੀ ਸਾਡੇ ਕੋਲ ਆਟਾ ਵੀ ਹੈਗਾ, ਚਾਹ ਮਿੱਠਾ ਹੈਗਾ, ਸਾਡੇ ਕੋਲ ਸਾਰਾ ਕੁਝ ਹੈਗਾ।
ਹੂੰ
ਤੇ ਪਹਿਲੋਂ ਆਦਾ ਮਹੀਨੇ ਦੋ ਦਾ ਰੱਖ ਲਿਆ।
ਇਹ ਬੋਰ ਤੁਹਾਨੂੰ ਕੀ ਲੱਗਦਾ ਇਹ ਖਰਾਬ ਹੋ ਗਿਆ ਹੋਵੇਗਾ ਹੁਣ?
ਨਹੀਂ, ਇਹ ਬਸ ਚੱਲੂ ਦੇਗਾ, ਇਹ ਚੱਲ ਪਊਗਾ, ਚੱਲ ਪਊਗਾ।
ਚੱਲ ਪੈਣਗੇ।
ਬੋਰ ਨਹੀਂ ਇੱਥੇ ਖਰਾਬ, ਮੱਛੀ ਬੋਰ ਆ ਨਾ ਜਿੰਨੇ ਵੀ ਖਰਾਬ ਨਹੀਂ ਹੁੰਦੇ, ਇਹ ਚੱਲ ਪੈਣਗੇ।
ਹੂੰ ਹੂੰ ਸਭ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਤਾਂ ਸਮਾਜ ਸੇਵੀ ਸੰਸਥਾਵਾਂ ਨੇ, ਉਹ ਲੋਕਾਂ ਦੀ ਬਾਂਹ ਫੜਦੀਆਂ ਨੇ ਮੌਕੇ ਤੇ ਆ ਕੇ, ਪਰ ਸਾਡੇ ਪੰਜਾਬ ਦਾ ਜਿਹੜਾ ਮਾਝੇ ਮਾਲਵੇ ਮਿਕਸ ਮਿਕਸ ਇਲਾਕਾ ਹੈ ਨਾ, ਇਹ ਰੱਜਿਆ ਇਲਾਕਾ ਹੈ। ਜਿਹਨੂੰ ਲੋੜ ਹੈ ਉਹੀ ਕਿਸੇ ਨੂੰ ਅੱਗੇ ਕਹਿੰਦਾ ਕਿ ਹਾਂ ਇਸ ਚੀਜ਼ ਦੀ ਮੈਨੂੰ ਲੋੜ ਹੈ। ਜੇ ਬਾਪੂ ਜੀ ਦੱਸ ਰਹੇ ਆ, ਇਹਨਾਂ ਕੋਲ
ਅਸੀਂ ਇਹੋ ਹੀ ਜਿਹੜੇ ਆਉਂਦੇ ਆ ਵੀ ਚਾਰ ਚਾਰਾ ਤੂੜੀ, ਚਾਰ ਹੋਵੇ ਤੂੜੀ ਹੋਵੇ, ਆਹ ਦੂਜੇ ਸੌਦੇ ਤੋਂ ਵਾਧੂ ਉਹ ਤਾਂ ਨਹੀਂ ਵੀ ਸਾਨੂੰ ਲੋੜ ਨਹੀਂ ਗੀ।
ਸੰਸਥਾਵਾਂ ਵਾਲੇ ਪਹੁੰਚੇ। ਹੂੰ ਬਿਲਕੁਲ, ਕਿਉਂਕਿ ਕਈ ਲੋਕੀ ਕੀ ਕਰਦੇ ਆ ਜੀ, ਆ ਆਟਾ ਚੱਕ ਲਿਆ ਜੀ, ਇਹ ਚੀਜ਼ ਚੱਕ ਲਈ।
ਨਾ ਡੰਗਰ ਦਾ
ਇੱਥੇ ਲੋੜ ਹੈ ਜਿਵੇਂ ਅਚਾਰ ਹੈ ਪਸ਼ੂਆਂ ਲਈ, ਕਿਸੇ ਕੋਲ ਸੁੱਕੀ ਤੂੜੀ ਹੈ, ਉਹ ਉਹਦੇ ਲਈ ਇਹ ਹੈ ਕਿ ਆਪਾਂ ਨੂੰ ਹਜੇ ਸੱਤ ਅੱਠ ਮਹੀਨੇ ਆਪਣੇ ਖੇਤਾਂ 'ਚ, ਜਦੋਂ ਰੱਬ ਸੁੱਖ ਰੱਖੇ ਅੱਗੇ ਮਾਰਚ ਅਪ੍ਰੈਲ ਤੱਕ ਆਏਗੀ ਕਣਕ, ਪਰ ਉਦੋਂ ਤੱਕ ਪਸ਼ੂਆਂ ਦਾ।
ਲੱਗ ਲੱਗ ਜਾਣੇ ਲੱਗ। ਹਾਂ ਜੀ, ਮੱਘਰ ਦੇ ਜਾਣੇ ਵੀ ਗੱਲ ਕਰੀ, ਮੱਘਰ ਤੱਕ ਜਾ ਕੇ ਚਾਰਾ ਹਰਿਆ ਬਣੂਗਾ। ਤੇ ਹੱਥੋਂ ਦੋ ਮਹੀਨੇ ਲੰਘ ਜਾਣਗੇ, ਬੱਤਰ ਆਊ, ਫਿਰ ਬੀਜਾਂਗੇ, ਫਿਰ ਮਹੀਨੇ ਡੇਢ ਤੇ ਜਾ ਕੇ ਤਿਆਰ ਹੋਣੇ ਆ।
ਤੁਸੀਂ ਜਿਹੜੀ ਆ ਸਾਹਮਣੇ ਬੋਟ ਖੜੀ ਹੈ, ਇਹਦੇ ਨਾਲ ਹੀ ਘਰ 'ਚ ਪਹੁੰਚਦੇ ਹੋ।
ਹਾਂ,
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬੋਟ ਦਾ ਵਰਤੋਂ ਕਰਦਿਆਂ ਨੂੰ? ਮਤਲਬ ਪਾਣੀ ਆਇਆ ਪਹਿਲੇ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਪਾਣੀ ਆਏ ਨੂੰ?
ਇਹ ਇਹ ਜਿੰਨਾ ਇੰਨਾ ਪਾਣੀ ਸੀ ਨਾ ਜਦੋਂ ਇਧਰੋਂ ਚੜ ਕੇ ਆਇਆ ਸੀ, ਉਦੋਂ ਹੀ ਪਟਵਾਰੀ ਨੂੰ ਫੋਨ ਕਰਕੇ ਬੋਰਡ ਇੱਥੇ ਲਵਾਈ।
ਹੂੰ ਨਹੀਂ, ਇਹ ਮਤਲਬ ਪਾਣੀ ਹੈ ਜਿਹੜਾ, ਇਹ ਕਿੰਨੇ ਦਿਨ ਹੋ ਗਏ ਇੱਥੇ ਹੋ ਗਏ ਵੀ?
ਇਹ ਪਹਿਲੀ ਭਾਦਰੋਂ ਨੂੰ ਆਇਆ ਸੀ,
ਚੌਦਾਂ ਤਰੀਕ ਨੂੰ ਪਿਆ ਸਾਡੇ ਪਾਣੀ ਤੇ
ਹੈ ਜੀ,
ਪਹਿਲੀ ਭਾਦਰੋਂ ਨੂੰ।
ਚੌਦਾਂ ਤਰੀਕ ਨੂੰ ਤੇ ਸਤਾਰਾਂ ਤਰੀਕ ਨੂੰ ਅਸੀਂ ਆ ਵੋਟ ਮੰਗਾਈ, ਸਤਾਰਾਂ ਤਰੀਕ ਨੂੰ ਵੋਟ ਸਾਡੇ
ਚੌਦਾਂ ਚੌਦਾਂ ਮਤਲਬ ਸਤੰਬਰ ਨੂੰ, ਚੌਦਾਂ ਚੌਦਾਂ ਅਗਸਤ ਨੂੰ
ਨਾ ਅਪ੍ਰੈਲ ਦੂਜੀ ਆ ਚੌਦਾਂ ਅਗਸਤ ਨੂੰ, ਹਾਂ ਚੌਦਾਂ ਅਗਸਤ ਨੂੰ ਸਾਡੇ ਪਾਣੀ ਪੈ ਗਿਆ ਸੀ ਤੇ ਸਤਾਰਾਂ ਨੂੰ ਆ ਸਾਨੂੰ
ਇਹ ਮਹੀਨਾ ਹੋ ਗਿਆ ਪੂਰਾ, ਅੱਜ ਤੇਰਾਂ ਸਤੰਬਰ ਹੋ ਗਿਆ,
ਆ ਗੁਰਦੁਆਰੇ ਮੱਥਾ ਟੇਕਣ ਗਏ ਆ, ਪਹਿਲੀ ਭਾਦਰੋਂ ਦੀ ਸੀ ਉਦਣ, ਜਿੱਦਣ ਇੱਥੇ ਪਾਣੀ ਵੜ ਗਿਆ ਸੀ ਸਾਰੇ ਇੱਧਰ।
ਇੱਕ ਮਹੀਨਾ ਮਤਲਬ ਅੱਜ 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 ਬਾਰਾਂ ਸਤੰਬਰ ਹੋ ਗਿਆ ਤੇ ਤੇਰਾਂ ਚੌਦਾਂ ਅਗਸਤ ਨੂੰ, ਚੌਦਾਂ ਅਗਸਤ ਨੂੰ ਮਤਲਬ ਪਾਣੀ ਇੱਥੇ
ਚੌਦਾਂ ਨੂੰ
ਹਾਂ, ਮਹੀਨਾ ਵੀ ਵਾਧੂ ਆ ਚੜਨ ਵਾਲਾ ਹੈ ਜੇ ਜੰਗ ਨੂੰ।
ਆ ਗਿਆ ਸੀ। ਪਹਿਲਾਂ ਪਹਿਲਾਂ ਜਦੋਂ ਪਾਣੀ ਆਇਆ ਉਦੋਂ ਥੋੜਾ ਆਇਆ ਹੋਵੇਗਾ।
ਹਾਂ, ਪਹਿਲੋਂ ਇੰਨਾ ਇੰਨਾ ਸੀ, ਚਲੋ ਇੰਨਾ ਇੰਨਾ ਬੇੜੀ ਮੰਗਾ ਲਈ ਤੇ ਫਿਰ ਫਿਰ ਜਿਵੇਂ ਜਿਵੇਂ ਸੜਕੋਂ ਲੰਘ ਗਿਆ, ਸੜਕੋਂ ਲੰਘ ਗਿਆ, ਫਿਰ ਉਧਰੋਂ ਆਉਣਾ ਸ਼ੁਰੂ ਹੋ ਗਿਆ, ਫਿਰ ਵਧੀ ਗਿਆ, ਫਿਰ ਤੇ ਦੋ ਤਿੰਨਾਂ ਦਿਨਾਂ ਫੁੱਲ ਹੀ ਹੋ ਗਿਆ ਤਾਂ ਦੇ।
ਨਹੀਂ ਨਹੀਂ ਪਾਣੀ ਵਧੀ ਗਿਆ ਉਦੋਂ ਮਰੋ ਵਧੀ ਸੱਜੇ ਕੰਟਰੋਲ
ਫਿਰ ਆਪਾਂ ਇੱਕ ਵਾਰੀ ਬਾਪੂ ਜੀ ਦਾ ਘਰ ਵੀ ਦਿਖਾਈਏ, ਕਿਉਂਕਿ ਕਾਰਨ ਕੀ ਹੈ ਵੀ ਇਸ ਇਲਾਕੇ ਦੇ ਹੁਣ ਪਾਣੀ ਘਟ ਗਿਆ। ਪਾਣੀ ਘਟਣ ਤੋਂ ਬਾਅਦ ਲੋਕਾਂ ਦੇ ਘਰਾਂ ਦੀ ਜਿਹੜੀ ਹਾਲਤ ਆ ਉਹ ਕੀ ਹੈ, ਉਹ ਆਪਾਂ ਤੁਹਾਨੂੰ ਨਾਲ ਤਾਂ ਸਰਕਾਰ ਤੱਕ ਇਹ ਗੱਲ ਪਹੁੰਚਦੀ ਹੈ ਕਿ ਜਿਹੜੀ ਅਸਲੀ ਮਦਦ ਦੀ ਲੋੜ ਹੈ ਉਹ ਹੁਣ ਸ਼ੁਰੂ ਹੋਣੀ ਹੈ, ਜਦੋਂ ਫਸਲਾਂ ਦੀ ਬਿਜਾਈ ਕਰਨੀ ਹੈ। ਘਰਾਂ ਇੱਥੇ ਪਾਣੀ ਘਟਣ ਹੁਣ ਘਟ ਗਿਆ, ਦਸ ਦਸ ਅੱਠ ਅੱਠ ਫੁੱਟ ਪਾਣੀ ਇਸ ਸੜਕ ਦੇ ਉੱਤੇ ਸੀ।
ਨਹੀਂ ਕਰਨੀ ਵੈਸੇ ਜ਼ਿਆਦੀ ਤੇ ਉਹ ਜ਼ਿਆਦੀ ਤਾਂ ਹੁਣ ਸੰਗਤ ਨਹੀਂ ਕਰਨੀ, ਗਵਰਨਮੈਂਟ ਦੇ ਕਿੱਥੇ ਪਤਾ ਹੈਗਾ ਵੀ ਆਪਾਂ ਨੂੰ ਜ਼ਿਆਦਾ ਦਊਗੀ, ਚਾਰਾ ਦੇ ਦਊਗੀ, ਠੀਕ ਨੀ?
ਹੈ ਜੀ, ਬਿਲਕੁਲ ਬਿਲਕੁਲ, ਇਹ ਤਾਂ ਲੋਕ ਆਮ ਸੰਗਤ ਨਹੀਂ ਕਰਨਾ, ਕਿਉਂਕਿ ਜਿਹੜਾ ਜਿਹੜਾ
ਇਹ ਆਮ ਉਹਨੇ ਦੇਣਾ ਆਪਾਂ ਨੂੰ, ਜੇ ਦਊਗੀ ਤੇ ਆਪਾਂ ਨੂੰ ਗ੍ਰਾਂਟ ਦਊਗੀ ਇਹਦੀ, ਜਿਹੜੀ ਕੋਈ ਦਸ ਹਜ਼ਾਰ ਵੀਹ ਹਜ਼ਾਰ ਦੀ ਗੱਲ ਦਾ।
ਹਾਂ ਸਰਕਾਰ ਨੇ ਜਿਹੜਾ ਐਲਾਨ ਕੀਤਾ ਜੇ ਉਹ ਪੂਰਾ ਕਰਦੇ, ਜੇ ਪੂਰਾ ਕਰਦੇ ਜਿਵੇਂ ਵੀਹ ਹਜ਼ਾਰ,
ਹਾਂ, ਜਿਨ ਪੂਰਾ ਕਰ।
ਵੀਹ ਹਜ਼ਾਰ ਕੀਤਾ, ਵੀਹ ਵੀ ਕਰਦੇ ਨਹੀਂ ਨਾ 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 ਉਹਨਾਂ ਨੂੰ ਵੀਹ
ਹਾਂ,
ਹਾਂ ਜਿੰਨਾ ਮਤਲਬ ਆਖਿਆ ਵੀਹ ਵੀਹ ਹਜ਼ਾਰ ਉਹ ਵੀ ਮਿਲ ਜੇ ਤਾਂ ਉਹਦੇ ਨਾਲ ਇਹ ਹੋ ਜਾਏਗਾ ਘੱਟੋ ਘੱਟ ਇੱਕ ਜਿਵੇਂ ਆਪਾਂ
ਵੀ ਮਸਾਂ ਹੀ ਹੋਣਾ। ਹਾਂਜੀ, ਉਹ
ਵੀਹ ਹਜ਼ਾਰ ਤੇ
ਕਹਿੰਦੇ ਆ ਡੁੱਬਦੇ ਨੂੰ ਤਿਨਕੇ ਦਾ ਸਹਾਰਾ,
ਉਹ ਚੱਲ ਕਣਕਾਂ ਕੁਣਕਾਂ ਸੌਖੀਆਂ ਬੀਜੀਆਂ ਜਾਣਗੀਆਂ।
ਨਹੀਂ, ਉਹ ਮਤਲਬ ਹੈਗਾ ਵੀਹ ਵੀਹ ਹਜ਼ਾਰ ਕਿੱਲੇ ਦਾ ਖਰਚਾ ਆ ਗਿਆ ਝੋਨੇ ਦੇ ਐਂਡ ਤੇ ਆ ਗਿਆ।
ਖਰਚਾ ਪੂਰਾ, ਮਤਲਬ ਇਹ ਹੈ ਕਿ ਵੀਹ ਹਜ਼ਾਰ ਖਰਚਾ ਆ ਗਿਆ।
ਹਾਂ, ਪੂਰਾ ਆ ਗਿਆ, ਉਹ ਪੂਰਾ ਖਰਚੇ ਤੇ ਮਿਲਣਾ ਜੇ ਮਿਲਿਆ ਤੇ
ਬਾਪੂ ਇਹ ਬੰਡਾਲੇ ਇਲਾਕੇ ਦੇ ਵਿੱਚ ਇੱਥੇ ਕੋਈ ਬੰਦਿਆਂ ਦਾ ਨੁਕਸਾਨ ਤਾਂ ਨਹੀਂ ਹੋਇਆ ਜਿਵੇਂ ਹੜ੍ਹ ਦੇ ਪਾਣੀ 'ਚ ਕੋਈ ਮਤਲਬ ਪਸ਼ੂਆਂ ਦਾ ਕੋਈ?
ਇੱਥੇ ਤਾਂ ਵੱਢਣਾ ਹੀ ਵੱਢਣਾ ਹੈ। ਨਹੀਂ ਵੀ ਸਾਡੇ ਨਹੀਂ ਹੋਇਆ ਐਵੇਂ ਕਿਸੇ ਦਾ ਗਿਆ ਸੀ ਹਨਾ, ਨਾ ਕੋਈ ਪਸ਼ੂ ਦਾ ਆਇਆ।
ਪਸ਼ੂਆਂ ਦਾ ਨਹੀਂ, ਇੱਕ ਦੋ ਦਾ ਹੋਇਆ, ਉਹ ਪਿੱਛੇ ਉਹ ਸੰਸਥਾ ਵਾਲਿਆਂ ਨੇ ਉਹਨਾਂ ਨੂੰ ਡੰਗਰ ਦੇ ਦਿੱਤੇ।
ਉਹਨਾਂ ਨੂੰ ਮਿਲ ਗਏ।
ਅੱਛਾ, ਸੰਸਥਾ ਵਾਲਿਆਂ ਨੇ ਉਹਨਾਂ ਨੂੰ ਡੰਗਰ ਦਿੱਤੇ ਆ।
ਆਹ ਸੰਸਥਾ ਨੂੰ ਦੇ ਦਿੱਤੇ ਡੰਗਰ ਉਹਨਾਂ ਜਿੰਨਾਂ ਦਾ ਹੋਇਆ।
ਹੁਣ ਜਿਵੇਂ ਹੁਣ ਪਾਣੀ ਘਟਦਾ ਹੈ, ਸਮੈਲ ਗੰਦ, ਮਤਲਬ ਗੰਦੀ ਸਮੈਲ ਬੜੀ ਆ ਰਹੀ ਹੈ, ਮੁਸ਼ਕ ਹੈ ਬੜਾ।
ਜੋ ਐਵੇਂ ਝੂਠ ਮਾਰੀ ਜਾਈਏ ਇੱਥੇ ਡੰਗਰ ਆ ਕੀ ਹੈ ਜੀ। ਮੁਸ਼ਕ ਬੜਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਿਮਾਰੀ ਆਵੇ ਆ ਚੀਜ਼ਾਂ ਬਣੀ
ਤੁਹਾਨੂੰ ਲੱਗਦਾ ਵੀ ਬਿਮਾਰੀਆਂ ਜਿਹੜੀਆਂ ਫੈਲ, ਆਹ ਦੇਖੋ ਨੇੜੇ ਆ ਕੇ ਦਿਖਾਏ, ਮੈਂ ਤੁਹਾਨੂੰ ਦਿਖਾਵਾਂ ਬਾਪੂ ਜੀ ਦੇ, ਦੇਖੋ ਤੁਸੀਂ ਪੈਰਾਂ ਤੇ ਦੇਖ ਸਕਦੇ ਹੋ, ਮਤਲਬ ਉੱਪਰ ਤੱਕ ਆ ਇੱਥੇ ਦੇਖੋ ਪੈਰ ਕਿਵੇਂ ਖਰਾਬ ਹੋ ਗਏ ਨੇ। ਆਹ ਦੇਖੋ, ਇਹ ਜਦੋਂ ਇਨਫੈਕਸ਼ਨ ਫੈਲਦੀ ਹੈ, ਪਾਣੀ ਘਟ ਜਾਂਦਾ ਹੈ, ਪਾਣੀ ਘਟਣ ਤੋਂ ਬਾਅਦ ਹਵਾ ਦੇ ਵਿੱਚ ਸਿੱਲ ਜ਼ਿਆਦਾ ਹੈ। ਸਿੱਲ ਵੀ ਕੀ ਹੈ? ਨਮੀ ਹੈ ਹਵਾ ਦੇ ਵਿੱਚ, ਤੇ ਨਮੀ ਦੇ ਵਿੱਚ ਗੰਦੀ ਨਮੀ ਹੈ, ਗੰਦਾ ਪਾਣੀ ਹੈ, ਨਾਲਿਆਂ ਦਾ ਪਾਣੀ। ਕਿਉਂ ਹੁਣ ਜਦੋਂ ਹੜ੍ਹਾਂ ਦਾ ਪਾਣੀ ਆਉਂਦਾ, ਉਹਦੇ 'ਚ ਸਾਰੇ ਤਰ੍ਹਾਂ ਦਾ ਪਾਣੀ ਮਿਕਸ ਹੋ ਜਾਂਦਾ ਹੈ ਤੇ ਇਹ ਬਿਮਾਰੀ ਦਾ ਘਰ ਬਣਦਾ ਹੈ। ਸੋ ਇੱਥੇ ਬਹੁਤ ਸਾਰੀਆਂ ਸੰਸਥਾਵਾਂ ਨੇ ਮੈਡੀਕਲ ਹੈਲਪ ਦਿੱਤੀ ਹੋਈ ਹੈ। ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਨੇ ਪਿੱਛੇ ਇੱਕ ਬੱਸ ਖੜਾਈ ਹੋਈ ਹੈ, ਉੱਥੇ ਵੀ ਮੈਡੀਕਲ ਹੈਲਪ ਮਿਲ ਰਹੀ ਹੈ। ਗੱਡੀਆਂ ਭਰ ਕੇ ਕਈ ਅਚਾਰ ਵਾਲੇ ਵੀਰ, ਮੈਨੂੰ ਲੱਗਦਾ ਇਹ ਇਹ ਗੱਡੀ ਵਾਲੇ ਮੈਨੂੰ ਲੱਗਦਾ ਮੁਸਲਮ ਭਾਈਚਾਰੇ ਦੇ ਲੋਕ ਲੱਗਦੇ ਆ ਕੁਛ,
ਆਉਂਦੇ, ਬਹੁਤ ਆਉਂਦੇ ਟੋਪੀਆਂ
ਹੈ ਨਾ ਜੀ?
ਟੋਪੀਆਂ ਲੈ ਇੱਥੇ ਆ ਜਾਣਾ ਆਪਣੇ ਕੋਲ ਹੀ।
ਅੱਗੇ ਆ ਜਾਣਾ ਉਹਨਾਂ ਨੇ ਵੀ, ਕਿਉਂਕਿ ਬੜੇ ਦੂਰੋਂ ਦੂਰੋਂ ਸੇਵਾ ਮੈਨੂੰ ਲੱਗਦਾ ਅਚਾਰ ਦੀ ਜਾਂ ਜਿਹੜੀ ਤੂੜੀ ਦੀ।
ਯੂਪੀ, ਗੰਗਾ ਨਗਰ, ਕਿੱਧਰ ਦੀ ਕਿੱਧਰ ਹਿਸਾਬ ਨਾਲ ਬਹੁਤ ਬਹੁਤ ਦੂਰ ਤੱਕ ਮੁਲਕ ਆਇਆ ਇੱਥੇ ਲੈ ਕੇ ਆ, ਦਿੱਲੀ ਤੱਕ ਆ, ਕੱਲ ਦਿੱਲੀ ਤੱਕ ਹੀ।
ਅੱਛਾ ਜੀ, ਇੱਥੇ ਹੁਣ ਪਹਿਲਾਂ ਤਾਂ ਮਤਲਬ ਪਾਣੀ ਜ਼ਿਆਦਾ ਸੀ, ਪਿੱਛੇ ਰੁਕ ਜਾਂਦੇ ਸੀ।
ਉਹ ਚੱਪਲਾਂ, ਹਾਂ ਉਹ ਚੱਪਲ, ਹਾਂ ਅੱਗੇ ਪਿੱਛੇ ਰੁਕਦੇ ਸੀ। ਹੁਣ ਸਾਡੇ ਕੋਲ ਕੱਲ ਪਰਸੋਂ ਦੀ ਇੱਥੇ ਮਾ ਸਾਰੇ ਆਉਣ ਪਹੁੰਚੇ ਆ, ਨਹੀਂ ਤੇ ਬਨਾਲੇ ਬਨਾਲੇ ਤੱਕ ਹੀ ਉਹ ਵੱਡੇ ਰੋਡ ਤੇ ਰਹਿੰਦੇ ਸੀ ਜ਼ਿਆਦਾ।
ਹੁਣ ਮਤਲਬ ਕਾਰਨ ਇਹ ਸੀਗਾ ਵੀ
ਅਸੀਂ ਪਾਣੀ ਦੇ ਬੈਠੇ ਕੋਠਿਆਂ ਤੇ ਵੇਖੀ ਜਾਈਦੇ ਹੁੰਦੇ, ਵੀਹ ਵੀਹ ਪੱਚੀ ਪੱਚੀ ਟਰਾਲੀ ਆਈਆਂ, ਉਹ ਸਮਾਨ ਲਈ ਗਏ, ਅਸੀਂ ਬੈਠੇ ਵੇਚ ਸਾਡੇ ਕੋਲ ਹੀ ਹੈਗੀ ਸੀ। ਇਹ ਬੇੜੀ ਸੀ, ਇਹ ਬੇੜੀ ਉਹ ਸਰਪੰਚ ਕੋਲੇ ਚਲੀ ਗਈ, ਸਾਡੇ ਕੋਲ ਨਾ ਰਹੀ।
ਹੂੰ
ਇਹ ਅਸੀਂ ਤਾਂ ਅੱਜ ਹੀ ਲੈ ਕਰੀਏ ਉੱਥੋਂ ਕਿਆ।
ਅੱਛਾ ਜੀ, ਅੱਛਾ, ਮਤਲਬ ਉਸ ਟਾਈਮ ਇਹ ਸੀਗਾ ਕਿ ਜਿਹੜੀ ਹੈ ਮਦਦ ਸੀ ਉਹ ਵੀ ਪਿੱਛੇ ਪਿੱਛੇ ਰੁਕ ਜਾਂਦੀ ਸੀ।
ਹਾਂ ਉਹ ਪਿੱਛੇ ਰੋਦੀ ਸਾਡੇ ਕੋਲ ਕੱਲ ਜਾਂ ਪਰਸੋਂ ਦੀ ਆਉਣ ਲੱਗੀ, ਜੋ ਵੀ ਆ ਗਿਆ।
ਹਾਲਾਤ ਇਹ ਸੀਗੇ ਕਿ ਮਤਲਬ ਪਾਣੀ ਜ਼ਿਆਦਾ ਹੋਣ ਕਰਕੇ ਹੁਣ ਜਿਹੜੀ ਸੰਗਤ ਜਿਹੜੀ ਸੰਗਤ ਬਾਹਰੋਂ ਆਈ ਹੈ ਤਾਂ ਉਹ ਕੀ ਹੁੰਦਾ ਸੀਗਾ, ਸੰਗਤ ਪਿੱਛੇ ਰੁਕ ਜਾਂਦੀ ਸੀ।
ਹਾਂ ਉਹ ਥੱਲੇ ਨਾ ਕਰ ਜਿਆਦੀ ਇੱਕ ਦੇ ਵਿੱਚ। ਹਾਂ
ਆ ਸੇਵਾ ਲਈ ਆਈ ਹੈ ਸੰਗਤ, ਪਿੱਛੇ ਪਿੰਡ ਹੈ, ਛੋਟਾ ਪਿੰਡ ਹੈ, ਉੱਥੇ ਰੁਕ ਜਾਂਦੀ ਸੀ।
ਵੱਡਾ ਰੋਡ ਰੋਡ ਤੇ ਰੁਕਦੇ
ਇਸ ਇਲਾਕੇ ਦੇ ਵਿੱਚ ਕੀ ਹੈ, ਲੋਕ ਡੇਰਿਆਂ ਤੇ ਆਪਣੀਆਂ ਪੈਲੀਆਂ ਤੇ ਘਰ ਬਣਾ ਕੇ ਰਹਿੰਦੇ ਆ।
ਬੈਠੇ ਆਪ ਆਪਣੇ ਘਰ ਆ।
ਹਰੇਕ ਤੁਸੀਂ ਦੇਖੋਗੇ ਹਰ ਇੱਕ ਘਰ ਪੈਲੀ ਦੇ ਵਿੱਚ ਹੈ। ਇੱਥੇ ਨਾਲ ਹੀ ਆਹ ਘਰ ਹੈ, ਆਹ ਘਰ ਹੈ, ਉਹ ਸਾਹਮਣੇ ਘਰ ਹੈ।
ਆ ਪੈਰ
ਮਤਲਬ ਹਰ ਇੱਕ ਤੁਸੀਂ ਦੇਖੋਗੇ ਆਪਣੀ ਪੈਲੀ ਦੇ ਵਿੱਚ ਘਰ ਬਣਾਇਆ ਹੋਇਆ ਹੈ।
ਆਹ ਕੋਲ ਤਾਂ ਕੋਲ ਕਹਾਣੀਆਂ ਹੀ ਆ, ਕੋਲ ਐ ਨੂੰ ਲੈ ਕੇ ਬੰਡਾਲੇ ਹੱਦ ਤੱਕ ਕਹਾਣੀਆਂ ਹੀ ਆ ਬਸ ਸਾਰੀਆਂ ਕੱਲੀਆਂ ਕੱਲੀਆਂ।
ਢਾਣੀਆਂ ਨੇ, ਮਤਲਬ ਲੋਕਾਂ ਨੇ ਆਪਣੀਆਂ ਪੈਲੀਆਂ ਦੇ ਵਿੱਚ ਘਰ ਬਣਾਏ ਹੋਏ ਹੈ।
ਹਾਂ
ਸੋ ਜਿਹੜੀ ਮਦਦ ਸੀ ਉਹ ਲੇਟ ਪਹੁੰਚਣੀ ਸ਼ੁਰੂ ਹੋਈ ਹੈ ਇੱਥੇ, ਮਤਲਬ ਤਕਰੀਬਨ ਕਹਿੰਦੇ ਆ ਤਿੰਨ ਚਾਰ ਦਿਨ ਪਹਿਲਾਂ, ਦੋ ਤਿੰਨ ਦਿਨ, ਤਿੰਨ ਚਾਰ ਦਿਨ ਪਹਿਲਾਂ, ਤਿੰਨ ਦਿਨਾਂ ਤੋਂ ਮਦਦ ਆਣੀ ਸ਼ੁਰੂ ਹੋਈ ਹੈ।
ਹਾਂ ਤਿੰਨ ਦਿਨ ਹੋ ਗਏ ਆ। ਹਾਂ ਤਿੰਨ, ਦੋ ਦਿਨ ਪਿੱਛੇ ਹੀ ਤੀਜਾ ਅੱਜ ਆ, ਕਿਉਂ ਆ ਸੜਕ ਤੋਂ ਪਾਣੀ ਲੱਥਾ, ਸੜਕ ਤੋਂ ਲੈ ਗਏ ਸੜਕ।
ਹਾਂ, ਕਿਉਂਕਿ ਇਹ ਇਹ ਸੜਕ ਹੈ ਸਾਹਮਣੇ, ਅਜੇ ਵੀ ਇਹਦੇ ਤੇ ਪਾਣੀ ਇੱਕ ਦੂਜੇ ਪਾਸੇ ਕ੍ਰਾਸਿੰਗ ਹੋ ਰਿਹਾ।